ਅਮਰੀਕਾ ਨੇ ਵੀਰਵਾਰ ਰਾਤ ਨੂੰ Nigeria ਦੇ ਵਿੱਚ ISIS ਦੇ ਟਿਕਾਣਿਆਂ ਤੇ ਹਮਲਾ ਕੀਤਾ ਹੈ। ਅਮਰੀਕੀ ਰਾਸ਼ਟਰਪਤੀ ਟਰੰਪ ਨੇ ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਇਸ ਬਾਰੇ ਜਾਣਕਾਰੀ ਦਿੱਤੀ ਹੈ। ਟਰੰਪ ਨੇ ਇਲਜ਼ਾਮ ਲਗਾਏ ਨੇ ਕਿ ISIS ਉੱਥੇ ਈਸਾਈਆਂ ਦਾ ਬੇਰਹਿਮੀ ਦੇ ਨਾਲ ਨਿਸ਼ਾਨਾ ਬਣਾ ਰਹੀ ਹੈ ਈਸਾਈਆਂ ਨੂੰ ਅਤੇ ਉਹਨਾਂ ਦਾ ਕਤਲ ਕੀਤਾ ਜਾ ਰਿਹਾ ਹੈ। ਡੋਨਲਡ ਟਰੰਪ ਨੇ ਟਰੁੱਥ ਸੋਸ਼ਲ ਮੀਡੀਆ ਤੇ ਇੱਕ ਪੋਸਟ ਦੇ ਵਿੱਚ ਕਿਹਾ ਹੈ ਕਿ ਉੱਤਰ ਪੱਛਮ Nigeria ਦੇ ਵਿੱਚ ISIS ਤੇ ਹਮਲਾ ਈਸਾਈਆਂ ਨੂੰ ਮਾਰਨ ਵਾਲੇ ਅੱਤਵਾਦੀਆਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਕੀਤਾ ਗਿਆ। ਟਰੰਪ ਨੇ ਅੱਗੇ ਲਿਖਿਆ ਹੈ ਕਿ ਕਮਾਂਡਰ ਇਨ ਚੀਫ ਦੇ ਤੌਰ ਤੇ ਮੇਰੇ ਨਿਰਦੇਸ਼ਾਂ ਤੇ ਸੰਯੁਕਤ ਰਾਜ ਅਮਰੀਕਾ ਨੇ ਉੱਤਰੀ ਪੱਛਮੀ Nigeria ਦੇ ਵਿੱਚ ISIS ਦੇ ਅੱਤਵਾਦੀ ਸਮੂਹਾਂ ਵਿਰੁੱਧ ਇੱਕ ਤਾਕਤਵਰ ਤੇ ਘਾਤਕ ਹਮਲਾ ਕੀਤਾ ਹੈ। ਉਹਨਾਂ ਨੇ ISIS ਦੇ ਅੱਤਵਾਦੀਆਂ ਨੂੰ ਰੱਦੀ ਅੱਤਵਾਦੀ ਦੱਸਿਆ ਤੇ ਲਿਖਿਆ ਕਿ ਇਹ ਸੰਗਠਨ ਲੰਮੇ ਸਮੇਂ ਤੋਂ ਨਿਰਦੋਸ਼ ਈਸਾਈਆਂ ਨੂੰ ਮਾਰ ਰਿਹਾ। ਅਮਰੀਕੀ ਰਾਸ਼ਟਰਪਤੀ ਨੇ ਸਪਸ਼ਟ ਕੀਤਾ ਹੈ ਕਿ ਅਮਰੀਕਾ ਕੱਟੜਪੰਥੀ ਇਸਲਾਮੀ ਅੱਤਵਾਦੀ ਨੂੰ ਵਧਣ ਫੁੱਲਣ ਨਹੀਂ ਦੇਵੇਗਾ। ਪੋਸਟ ਦੇ ਅੰਤ ਵਿੱਚ ਟਰੰਪ ਨੇ ਫੌਜ ਨੂੰ ਮੈਰੀ ਕ੍ਰਿਸਮਸ ਦੀਆਂ ਸ਼ੁਭ ਕਾਮਨਾਵਾਂ ਦਿੱਤੀਆਂ ਅਤੇ ਇਸ ਦੇ ਨਾਲ ਹੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਈਸਾਈਆਂ ਦੀਆਂ ਹੱਤਿਆਵਾਂ ਜਾਰੀ ਰਹੀਆਂ ਤਾਂ ਉਹ ਹੋਰ ਅੱਤਵਾਦੀ ਨੇ ਜਿਹੜੇ ਉਹਨਾਂ ਤੇ ਹਮਲਾ ਕਰਨਗੇ ਅਤੇ ਉਹਨਾਂ ਅੱਤਵਾਦੀਆਂ ਨੂੰ ਮਾਰ ਮੁਕਾਉਣਗੇ। ਸੋ ਨਵੇਂ ਸਾਲ ਦੀ ਸ਼ੁਰੂਆਤ ਤੋਂ ਪਹਿਲਾਂ ਹੀ ਅਮਰੀਕਾ ਦੇ ਵੱਲੋਂ Nigeria ਦੇ ਵਿੱਚ ISIS ਦੇ ਟਿਕਾਣਿਆਂ ਦੇ ਉੱਤੇ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਇਹ ਵੀ ਸੁਣਨ ਦੇ ਵਿੱਚ ਆਇਆ ਤੇ ਮੀਡੀਆ ਰਿਪੋਰਟਾਂ ਦੇ ਵਿੱਚ ਆਇਆ ਕਿ ISIS ਵੱਲੋਂ Nigeria ਦੇ ਇਹਨਾਂ ਖੇਤਰਾਂ ਦੇ ਵਿੱਚ ਈਸਾਈਆਂ ਦੇ ਉੱਤੇ ਵਧੀਕੀ ਕੀਤੀ ਜਾ ਰਹੀ ਸੀ, ਕਈ ਜਗ੍ਹਾ ਤੇ ਉਹਨਾਂ ਦਾ ਕਤਲ ਵੀ ਕੀਤਾ ਜਾ ਰਿਹਾ ਸੀ। ਸੋ ਇਹਨਾਂ ਦੇ ਚਲਦਿਆਂ ਅਮਰੀਕਾ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਅਤੇ Nigeria ਦੇ ਇਸ ਖੇਤਰ ਦੇ ਵਿੱਚ ਏਅਰ ਸਟ੍ਰਾਈਕ ਕੀਤੀ ਗਈ ਹੈ, ਜਿਸ ਦੀਆਂ ਤਸਵੀਰਾਂ ਵੀ ਖਬਰਾਂ ਦੇ ਵਿੱਚ ਨਸ਼ਰ ਕੀਤੀਆਂ ਗਈਆਂ ਨੇ। ਸੋ ਅਮਰੀਕੀ ਹਵਾਈ ਹਮਲਾ ਕੀਤਾ ਗਿਆ Nigeria ਦੇ ਇਹਨਾਂ ਟਿਕਾਣਿਆਂ ਦੇ ਉੱਤੇ। ਹਾਲਾਂਕਿ ਅਧਿਕਾਰਿਤ ਤੌਰ ਤੇ ਇਸ ਗੱਲ ਦੀ ਅਜੇ ਪੁਸ਼ਟੀ ਨਹੀਂ ਹੋਈ ਹੈ ਕਿ ਕਿੰਨੇ ਅੱਤਵਾਦੀ Nigeria ਦੇ ਇਹਨਾਂ ਟਿਕਾਣਿਆਂ ਤੇ ਮਾਰੇ ਗਏ ਨੇ ਜਾਂ ਫਿਰ ਕਿੰਨਾ ਕੁ ਆਰਥਿਕ ਅਤੇ ਜਾਨੀ ਨੁਕਸਾਨ ਅਮਰੀਕਾ ਦੇ ਇਹਨਾਂ ਹਮਲਿਆਂ ਦੇ ਵਿੱਚ ਹੋਇਆ ਹੈ। ਪਰ ਅਮਰੀਕਾ ਨੇ ਵੀਰਵਾਰ ਵਾਲੀ ਰਾਤ ਨੂੰ Nigeria ਦੇ ISIS ਦੇ ਟਿਕਾਣਿਆਂ ਤੇ ਹਮਲਾ ਕੀਤਾ ਹੈ। ਇਸ ਗੱਲ ਦੀ ਪੁਸ਼ਟੀ ਅਮਰੀਕੀ ਰਾਸ਼ਟਰਪਤੀ ਦੀ ਸੋਸ਼ਲ ਮੀਡੀਆ ਪੋਸਟ ਨੇ ਵੀ ਕੀਤੀ ਹੈ ਤੇ ਅਖਬਾਰਾਂ ਦੇ ਵਿੱਚ ਜੋ ਸੁਰਖੀਆਂ ਲੱਗੀਆਂ ਨੇ, ਜੋ ਤਸਵੀਰਾਂ ਲੱਗੀਆਂ ਨੇ, ਉਸਨੇ ਵੀ ਕੀਤੀ ਹੈ। ਅਮਰੀਕੀ ਰਾਸ਼ਟਰਪਤੀ ਨੇ ਇਲਜ਼ਾਮ ਲਗਾਇਆ ਹੈ ਕਿ ISIS Nigeria ਦੇ ਵਿੱਚ ਈਸਾਈਆਂ ਦਾ ਬੇਰਹਿਮੀ ਦੇ ਨਾਲ ਕਤਲ ਕਰ ਰਿਹਾ ਅਤੇ ਉਹਨਾਂ ਦਾ ਨਿਸ਼ਾਨਾ ਬਣਾ ਰਿਹਾ। ਡੋਨਲਡ ਟਰੰਪ ਨੇ ਸੋਸ਼ਲ ਮੀਡੀਆ ਟਰੁੱਥ ਦੇ ਉੱਤੇ ਪੋਸਟ ਦੇ ਵਿੱਚ ਲਿਖਿਆ ਕਿ ਉੱਤਰੀ ਪੱਛਮੀ Nigeria ਦੇ ਵਿੱਚ ISIS ਤੇ ਹਮਲਾ ਕੀਤਾ ਗਿਆ ਤੇ ਈਸਾਈਆਂ ਨੂੰ ਮਾਰਨ ਵਾਲੇ ਅੱਤਵਾਦੀਆਂ ਨੂੰ ਨਿਸ਼ਾਨਾ ਬਣਾਇਆ ਗਿਆ, ਅਜਿਹਾ ਆਪਣੀ ਪੋਸਟ ਦੇ ਵਿੱਚ ਡੋਨਲਡ ਟਰੰਪ ਦੇ ਵੱਲੋਂ ਲਿਖਿਆ ਗਿਆ। ਉਹਨਾਂ ਲਿਖਿਆ ਕਿ ਅੱਜ ਰਾਤ ਕਮਾਂਡਰ ਇਨ ਚੀਫ ਦੇ ਤੌਰ ਤੇ ਮੇਰੇ ਨਿਰਦੇਸ਼ਾਂ ਤੇ ਸੰਯੁਕਤ ਰਾਸ਼ਟਰ ਅਮਰੀਕਾ ਨੇ ਉੱਤਰੀ ਪੱਛਮੀ Nigeria ਦੇ ਵਿੱਚ ISIS ਦੇ ਅੱਤਵਾਦੀ ਸਮੂਹਾਂ ਵਿਰੁੱਧ ਸ਼ਕਤੀਸ਼ਾਲੀ ਤੇ ਘਾਤਕ ਹਮਲਾ ਕੀਤਾ ਹੈ। ਅੱਗੋਂ ਉਹਨਾਂ ਨੇ ਲਿਖਿਆ ਕਿ ISIS ਦੇ ਅੱਤਵਾਦੀਆਂ ਨੂੰ ਰੱਦੀ ਅੱਤਵਾਦੀ ਟਰੰਪ ਵੱਲੋਂ ਲਿਖਿਆ ਗਿਆ ਅਤੇ ਇਹ ਵੀ ਲਿਖਿਆ ਗਿਆ ਕਿ ਸੰਗਠਨ ਲੰਮੇ ਸਮੇਂ ਤੋਂ ਨਿਰਦੋਸ਼ ਈਸਾਈਆਂ ਨੂੰ ਮਾਰ ਰਿਹਾ ਹੈ। ਅਮਰੀਕੀ ਰਾਸ਼ਟਰਪਤੀ ਨੇ ਸਪਸ਼ਟ ਕੀਤਾ ਹੈ ਕਿ ਅਮਰੀਕਾ ਕੱਟੜਪੰਥੀ ਇਸਲਾਮੀ ਅੱਤਵਾਦੀਆਂ ਨੂੰ ਵਧਣ ਫੁੱਲਣ ਨਹੀਂ ਦੇਵੇਗਾ। ਪੋਸਟ ਦੇ ਅੰਤ ਦੇ ਵਿੱਚ ਟਰੰਪ ਨੇ ਫੌਜ ਨੂੰ ਮੈਰੀ ਕ੍ਰਿਸਮਸ ਦੀਆਂ ਸ਼ੁਭ ਕਾਮਨਾਵਾਂ ਦਿੱਤੀਆਂ ਨੇ ਤੇ ਇਸ ਦੇ ਨਾਲ ਹੀ ਚੇਤਾਵਨੀ ਵੀ ਜਾਰੀ ਕੀਤੀ ਹੈ ਕਿ ਜੇਕਰ ਈਸਾਈਆਂ ਦੀਆਂ ਹੱਤਿਆਵਾਂ ਜਾਰੀ ਰਹੀਆਂ ਤਾਂ ਇਸੇ ਤਰ੍ਹਾਂ ਹੀ ਹੋਰ ਹਮਲੇ ਅੱਤਵਾਦੀਆਂ ਤੇ ਕੀਤੇ ਜਾਣਗੇ।